ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਸੜਕ ਤੋਂ ਕੁਝ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੱਕ ਜਿਹੜਾ ਹੈ ਫਰੂਟ ਦੇ ਨਾਲ ਭਰਿਆ ਹੁੰਦਾ ਹੈ, ਜਿਸ ਦੇ ਵਿੱਚ ਅੰਬ ਹੁੰਦੇ ਨੇ, ਇੱਕ ਪੁਲ ਤੋਂ ਕੰਟਰੋਲ ਜਿਹੜਾ ਗੁਆ ਬੈਠਦਾ ਹੈ ਤੇ ਉਸ ਤੋਂ ਬਾਅਦ ਹੇਠਾਂ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਸ ਡਰਾਈਵਰ ਨੂੰ ਚੁੱਕਣ ਦੀ ਬਜਾਏ ਉਸ ਦੇ ਨੁਕਸਾਨ ਦੇ ਵਿੱਚੋਂ ਆਪਣਾ ਭਲਾ ਭਾਲਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇਖੋ ਕਿਸ ਤਰ੍ਹਾਂ ਲੋਕਾਂ ਨੇ ਜਿਹੜੀ ਲੁੱਟ ਮਚਾਈ ਹੈ, ਅੰਬ ਜਿਹੜੇ ਨੇ ਉਹਨਾਂ ਨੂੰ ਚੁੱਕ ਚੁੱਕ ਕੇ ਆਪਣੀ ਗੱਡੀਆਂ ਦੇ ਵਿੱਚ ਰੱਖਦੇ ਨਜ਼ਰ ਆ ਰਹੇ ਨੇ। ਉੱਥੇ ਇੱਕ ਮਹਿਲਾ ਜਿਹੜੀ ਅੰਬ ਚੁੱਕ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖੋ ਕਿ ਡਰਾਈਵਰ ਜਿਹੜਾ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਇੱਕ ਸਾਈਡ ਤੇ ਪਿਆ ਹੁੰਦਾ ਹੈ, ਲੇਕਿਨ ਉਹਨਾਂ ਨੂੰ ਚੁੱਕਣ ਦੀ ਬਜਾਏ ਲੋਕ ਜਿਹੜੇ ਨੇ ਲੁੱਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵਾਕਈ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਦੇਹਰਾਦੂਨ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪੁਲ ਤੋਂ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਹੈ, ਅੰਬਾਂ ਦੇ ਨਾਲ ਭਰਿਆ ਇਹ ਟਰੱਕ ਹੁੰਦਾ ਹੈ ਤੇ ਉਸ ਤੋਂ ਬਾਅਦ ਤੇ ਲੋਕ ਜਿਹੜੇ ਨੇ ਲੁੱਟ ਮਚਾਉਣੀ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜ਼ਖਮੀ ਡਰਾਈਵਰ ਜਿਹੜਾ ਕੋਲ ਪਿਆ ਹੁੰਦਾ ਹੈ, ਉਸ ਨੂੰ ਕੋਈ ਵੀ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਲੋਕ ਕੁਝ ਵੀਡੀਓ ਬਣਾਉਂਦੇ ਨੇ ਤੇ ਕੁਝ ਲੁੱਟ ਮਚਾ ਰਹੇ ਨੇ। ਅਜਿਹੀਆਂ ਬਹੁਤ ਸਾਰੀ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਕੋਈ ਵੀ ਜਿਹੜਾ ਕਿ ਫਲ ਫਰੂਟ ਦੇ ਨਾਲ, ਸਬਜ਼ੀ ਦੇ ਨਾਲ ਜਾਂ ਫਿਰ ਕਿਸੇ ਹੋਰ ਚੀਜ਼ ਦੇ ਨਾਲ ਭਰਿਆ ਟਰੱਕ ਪਲਟ ਜਾਂਦਾ ਤੇ ਲੋਕ ਮਦਦ ਕਰਨ ਦੀ ਬਜਾਏ ਉਸ ਤੋਂ ਲੁੱਟ ਜਿਹੜੀ ਕਰਦੇ ਨਜ਼ਰ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਇੱਕ ਮੁਰਗਿਆਂ ਦਾ ਟਰੱਕ ਪਲਟਿਆ ਸੀ, ਜਿੱਥੇ ਲੋਕ ਜਿਹੜੇ ਨੇ ਡਰਾਈਵਰ ਨੂੰ ਬਚਾਉਣ ਦੀ ਬਜਾਏ ਮੁਰਗਿਆਂ ਦੀ ਲੁੱਟ ਕਰਦੇ ਨਜ਼ਰ ਆਏ ਨੇ। ਉੱਥੇ ਹੀ ਉਸ ਤੋਂ ਪਹਿਲਾਂ ਸੇਬਾਂ ਦਾ ਟਰੱਕ ਪਲਟਿਆ, ਉਦੋਂ ਵੀ ਇਹੀ ਹਾਲ ਸੀਗਾ। ਤੇ ਲੋਕ ਜਿਹੜੇ ਨੇ ਇਨਸਾਨੀਅਤ ਨੂੰ ਵਾਰ-ਵਾਰ ਸ਼ਰਮਸਾਰ ਕਰਦੇ ਨੇ। ਮਨੁੱਖਤਾ ਦੀ ਸੇਵਾ ਹੁੰਦੀ ਹੈ ਲੋਕਾਂ ਦੀ ਮਦਦ ਕਰਨਾ, ਲੇਕਿਨ ਲੋਕ ਮਦਦ ਕਰਨ ਦੀ ਬਜਾਏ ਲਗਾਤਾਰ ਜਿਹੜੀ ਇਹੋ ਜਿਹੇ ਕਾਰਨਾਮੇ ਕਰਦੇ ਨੇ, ਲੁੱਟ ਮਚਾਉਂਦੇ ਨੇ, ਜਿਸ ਨੂੰ ਦੇਖਣ ਤੋਂ ਬਾਅਦ ਇੱਕ ਵਾਰ ਤਾਂ ਜਿਹੜਾ ਕਿ ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖੋ ਕਿਸ ਤਰ੍ਹਾਂ ਇੱਕ ਟਰੱਕ ਜਿਹੜਾ ਪਲਟਿਆ ਹੋਇਆ ਪਿਆ ਹੈ, ਅੰਬ ਜਿਹੜੇ ਉਸ ਦੇ ਵਿੱਚੋਂ ਬਾਹਰ ਡਿੱਗ ਜਾਂਦੇ ਨੇ, ਲੋਕ ਡਰਾਈਵਰ ਨੂੰ ਚੁੱਕਣ ਦੀ ਬਜਾਏ ਲੁੱਟ ਕਰਦੇ ਹੋਏ ਨਜ਼ਰ ਆ ਰਹੇ ਨੇ।
आम का पूरा ट्रक पलट गया है रिस्पना पुल पे। लोग किसी के नुकसान से अपना फायदा करते हुए लोगों को देखो।
ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ ਸੜਕ ਤੋਂ ਕੁਝ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੱਕ ਜਿਹੜਾ ਹੈ ਫਰੂਟ ਦੇ ਨਾਲ ਭਰਿਆ ਹੁੰਦਾ ਹੈ, ਜਿਸ ਦੇ ਵਿੱਚ ਅੰਬ ਹੁੰਦੇ ਨੇ, ਇੱਕ ਪੁਲ ਤੋਂ ਕੰਟਰੋਲ ਜਿਹੜਾ ਗੁਆ ਬੈਠਦਾ ਹੈ ਤੇ ਉਸ ਤੋਂ ਬਾਅਦ ਹੇਠਾਂ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਸ ਡਰਾਈਵਰ ਨੂੰ ਚੁੱਕਣ ਦੀ ਬਜਾਏ ਉਸ ਦੇ ਨੁਕਸਾਨ ਦੇ ਵਿੱਚੋਂ ਆਪਣਾ ਭਲਾ ਭਾਲਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇਖੋ ਕਿਸ ਤਰ੍ਹਾਂ ਲੋਕਾਂ ਨੇ ਜਿਹੜੀ ਲੁੱਟ ਮਚਾਈ ਹੈ, ਅੰਬ ਜਿਹੜੇ ਨੇ ਉਹਨਾਂ ਨੂੰ ਚੁੱਕ ਚੁੱਕ ਕੇ ਆਪਣੀ ਗੱਡੀਆਂ ਦੇ ਵਿੱਚ ਰੱਖਦੇ ਨਜ਼ਰ ਆ ਰਹੇ ਨੇ।
ਉੱਥੇ ਇੱਕ ਮਹਿਲਾ ਜਿਹੜੀ ਅੰਬ ਚੁੱਕ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖੋ ਕਿ ਡਰਾਈਵਰ ਜਿਹੜਾ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਇੱਕ ਸਾਈਡ ਤੇ ਪਿਆ ਹੁੰਦਾ ਹੈ, ਲੇਕਿਨ ਉਹਨਾਂ ਨੂੰ ਚੁੱਕਣ ਦੀ ਬਜਾਏ ਲੋਕ ਜਿਹੜੇ ਨੇ ਲੁੱਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵਾਕਈ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਦੇਹਰਾਦੂਨ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪੁਲ ਤੋਂ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਹੈ, ਅੰਬਾਂ ਦੇ ਨਾਲ ਭਰਿਆ ਇਹ ਟਰੱਕ ਹੁੰਦਾ ਹੈ ਤੇ ਉਸ ਤੋਂ ਬਾਅਦ ਤੇ ਲੋਕ ਜਿਹੜੇ ਨੇ ਲੁੱਟ ਮਚਾਉਣੀ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਜ਼ਖਮੀ ਡਰਾਈਵਰ ਜਿਹੜਾ ਕੋਲ ਪਿਆ ਹੁੰਦਾ ਹੈ, ਉਸ ਨੂੰ ਕੋਈ ਵੀ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਲੋਕ ਕੁਝ ਵੀਡੀਓ ਬਣਾਉਂਦੇ ਨੇ ਤੇ ਕੁਝ ਲੁੱਟ ਮਚਾ ਰਹੇ ਨੇ। ਅਜਿਹੀਆਂ ਬਹੁਤ ਸਾਰੀ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਕੋਈ ਵੀ ਜਿਹੜਾ ਕਿ ਫਲ ਫਰੂਟ ਦੇ ਨਾਲ, ਸਬਜ਼ੀ ਦੇ ਨਾਲ ਜਾਂ ਫਿਰ ਕਿਸੇ ਹੋਰ ਚੀਜ਼ ਦੇ ਨਾਲ ਭਰਿਆ ਟਰੱਕ ਪਲਟ ਜਾਂਦਾ ਤੇ ਲੋਕ ਮਦਦ ਕਰਨ ਦੀ ਬਜਾਏ ਉਸ ਤੋਂ ਲੁੱਟ ਜਿਹੜੀ ਕਰਦੇ ਨਜ਼ਰ ਆਉਂਦੇ ਨੇ। ਤਾਂ ਇਸ ਤੋਂ ਪਹਿਲਾਂ ਇੱਕ ਮੁਰਗਿਆਂ ਦਾ ਟਰੱਕ ਪਲਟਿਆ ਸੀ, ਜਿੱਥੇ ਲੋਕ ਜਿਹੜੇ ਨੇ ਡਰਾਈਵਰ ਨੂੰ ਬਚਾਉਣ ਦੀ ਬਜਾਏ ਮੁਰਗਿਆਂ ਦੀ ਲੁੱਟ ਕਰਦੇ ਨਜ਼ਰ ਆਏ ਨੇ। ਉੱਥੇ ਹੀ ਉਸ ਤੋਂ ਪਹਿਲਾਂ ਸੇਬਾਂ ਦਾ ਟਰੱਕ ਪਲਟਿਆ, ਉਦੋਂ ਵੀ ਇਹੀ ਹਾਲ ਸੀਗਾ। ਤੇ ਲੋਕ ਜਿਹੜੇ ਨੇ ਇਨਸਾਨੀਅਤ ਨੂੰ ਵਾਰ-ਵਾਰ ਸ਼ਰਮਸਾਰ ਕਰਦੇ ਨੇ। ਮਨੁੱਖਤਾ ਦੀ ਸੇਵਾ ਹੁੰਦੀ ਹੈ ਲੋਕਾਂ ਦੀ ਮਦਦ ਕਰਨਾ, ਲੇਕਿਨ ਲੋਕ ਮਦਦ ਕਰਨ ਦੀ ਬਜਾਏ ਲਗਾਤਾਰ ਜਿਹੜੀ ਇਹੋ ਜਿਹੇ ਕਾਰਨਾਮੇ ਕਰਦੇ ਨੇ, ਲੁੱਟ ਮਚਾਉਂਦੇ ਨੇ, ਜਿਸ ਨੂੰ ਦੇਖਣ ਤੋਂ ਬਾਅਦ ਇੱਕ ਵਾਰ ਤਾਂ ਜਿਹੜਾ ਕਿ ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਜਾਂਦੀ ਹੈ। ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖੋ ਕਿਸ ਤਰ੍ਹਾਂ ਇੱਕ ਟਰੱਕ ਜਿਹੜਾ ਪਲਟਿਆ ਹੋਇਆ ਪਿਆ ਹੈ, ਅੰਬ ਜਿਹੜੇ ਉਸ ਦੇ ਵਿੱਚੋਂ ਬਾਹਰ ਡਿੱਗ ਜਾਂਦੇ ਨੇ, ਲੋਕ ਡਰਾਈਵਰ ਨੂੰ ਚੁੱਕਣ ਦੀ ਬਜਾਏ ਲੁੱਟ ਕਰਦੇ ਹੋਏ ਨਜ਼ਰ ਆ ਰਹੇ ਨੇ।
आम का पूरा ट्रक पलट गया है रिस्पना पुल पे। लोग किसी के नुकसान से अपना फायदा करते हुए लोगों को देखो।